ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਤੁਹਾਨੂੰ ਅੱਜ ਬੁੱਲ੍ਹੇ ਸ਼ਾਹ ਦੀ ਕਾਫੀ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਇਹ ਬੁੱਲ੍ਹੇ ਸ਼ਾਹ ਦੀ ਕਾਫੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ। ਮੈਂ ਤੇ ਮੰਗ ਰਾਂਝੇ ਦੀ ਹੋਈ ਆਂ, ਮੇਰਾ ਬਾਬਲ ਕਰਦਾ ਧੱਕਾ। ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰੇ ਘਰ ਵਿੱਚ ਨੌਸ਼ੋ ਮੱਕਾ। ਵਿੱਚੇ ਹਾਜੀ ਵਿੱਚੇ ਗਾਜੀ, ਵਿੱਚੇ ਚੋਰ ਉਚੱਕਾ। ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਤੀਦੋ ਰਾਂਝਾ ਹੀਰ ਨਾ ਆਖੋ ਕੋਈ। ਸੱਦੋ ਨੀ ਮੈਨੂੰ ਤੀਦੋ ਰਾਂਝਾ ਹੀਰ ਨਾ ਆਖੋ ਕੋਈ। ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੱਥ ਖੁੰਡੀ ਮੇਰੇ ਅੱਗੇ ਮੰਗੂ, ਮੋਢੇ ਪੂਰਾ ਲੋਈ। ਬੁੱਲ੍ਹਾ ਹੀਰ ਸਲੇਟੀ ਵੇਖੋ ਕਿੱਥੇ ਜਾ ਖਲੋਈ। ਬੁੱਲ੍ਹਾ ਹੀਰ ਸਲੇਟੀ ਵੇਖੋ ਕਿੱਥੇ ਜਾ ਖਲੋਈ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਹੋ ਮੇਰੇ ਢੋਲਣਾ ਨਹੀਂ ਬੋਲਣਾ, ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ। ਜੇ ਤੂੰ ਅੱਖੀਆਂ ਦੇ ਕੋਲ ਨਹੀਂ ਬਿਠਾਉਣਾ।